ਹਾਂਜੀ, ਆਪਾਂ ਹੋ ਗਏ ਕੰਮ ਕੁਮ ਕਰਕੇ ਵਿਹਲੇ ਤੇ ਆਪਾਂ ਹੁਣ ਬਣਾਉਣ ਲੱਗੇ ਆ ਸ਼ਾਰਟ ਵੀਡੀਓ ਤੇ ਆਪਾਂ ਲਾ ਲਿਆ ਆਪਦਾ ਸੈਟਅਪ ਇੱਥੇ ਹਨਾ, ਤੇ ਕਰਦੇ ਆ ਹੁਣ ਆਪਾਂ ਸਟਾਰਟ ਵੀਡੀਓ ਬਣਾਉਣੀਆਂ। ਤੇ ਉਹ ਆ ਗਿਆ ਆਪਣਾ ਬੰਦਾ ਜਿਹਨੇ ਆਪਣਾ ਕੰਮ ਕਰਾਉਣਾ।
ਲਿਆਂਦੇ ਮੈਕ ਮੁੱਕ ਮੁੱਕ ਲਾਈਏ।
ਲਾ ਚੱਲ, ਉਹ ਫਿਰਦਾ ਵਾ। ਚੱਲ ਆ,
ਪੂਰੇ ਡੀਟੇਲ, ਪੂਰੇ ਡਿਜੀਟਲ ਡਿਜੀਟਲ ਕ੍ਰੀਏਟਰ ਦੇ ਮੈਕ ਆ।
ਠੀਕ, ਚੱਲ ਆ।
ਪਹਿਲਾਂ ਤੇਰੀ ਆਈਡੀ ਤੇ ਬਣਾਉਣਾ ਕਿ ਮੇਰੇ ਤੇ?
ਹੈਂ, ਪਹਿਲਾਂ ਤੇਰੀ ਵਾਸਤੇ ਬਣਾ ਲੈਨੇ ਆ, ਬਾਅਦ ਚ ਮੇਰੇ ਵਾਸਤੇ।
ਹਾਂ,
ਮੈਨੂੰ ਉਹ ਜਿਹੜੀਆਂ ਤੇਰੇ ਵਾਸਤੇ ਬਣਾਈਆਂ ਮੈਂ YouTube ਤੇ ਪਾਉਣ ਦੇ ਦੇਂਗਾ ਕਿ ਆਪਦੇ ਤੇ ਪਾਉਣੀਆਂ ਵਾ?
ਪਹਿਲਾਂ ਤੇਰੇ ਫੋਨ ਤੇ ਬਣਾ ਲੈਨੇ ਆ।
ਚੱਲ ਯਾਰ, ਮੇਰੇ ਤੇ ਬਣਾ ਲਾ।
ਲੜਾਈ ਲੜੂਈ ਵਾਲੀਆਂ।
ਆਹ ਲੜਾਈ ਵਾਲੀਆਂ ਮੇਰੇ ਤੇ ਬਣਾ ਲੈਣੀਆਂ। ਵੇ ਸੁਣੀ ਚੱਲੋ ਹੁਣ ਤੁਸੀਂ। ਸੈਟਅਪ ਤਿਆਰ ਹੋਈ ਜਾ ਰਿਹਾ ਆਪਣਾ।
ਕਮੇਡੀ ਬਣਾਉਣਾ ਕਿ ਬਲੈਕ ਬਲੌਗ?
ਕਮੇਡੀ ਵੀ ਬਣਾਉਣੀਆਂ ਪੈਣੀਆਂ, YouTube ਤੇ ਨਹੀਂ ਪਾਉਣੀਆਂ, YouTube ਤੇ ਫਿਰ ਵੱਧਦੀਆਂ ਨਹੀਂ। ਸਿਆਪੇ ਬਾਹਲੇ ਬਣਾਉਣੇ ਖੜਿਆ।
ਆਹ ਫੜਾ ਦਾ ਮੈਕ
ਲੈ ਉਧਰ ਥੱਲੇ ਤਾਂ ਲਾ ਦੇ।
ਹੈ।
ਮੈਂ ਤਾਂ ਆਪਾਂ ਸੈੱਟ ਕਰਕੇ ਲਾ ਲੈਂਦੇ, ਥੱਲੇ ਤਾਂ ਲਾ ਦੇ। ਤੇ ਆ ਗਿਆ ਨਾ ਸਬਜ਼ੀ ਵਾਲਾ ਭਾਈ। ਤਿੰਨ ਦਿਨ ਹੋ ਗਏ ਸਾਡੇ ਪਿੰਡ ਸਬਜ਼ੀ ਵਾਲਾ ਭਾਈ ਨਹੀਂ ਸੀ ਆਇਆ। ਹਾਰ ਕੇ ਰਾਤ ਜਾ ਕੇ ਮੋਗੇ ਮੰਡੀ ਚੋਂ ਸਬਜ਼ੀ ਲਿਆਂਦੀ ਤੇ ਅੱਜ ਟਾਈਮ ਨਹੀਂ ਤੁਰਿਆ ਆਉਂਦਾ। ਕੱਦੂ ਲਓ, ਬੈਂਗਣੀ ਲਓ, ਭਿੰਡੀਆਂ ਲਓ, ਤੋਰੀਆਂ ਲਓ। ਚੱਲ ਪਾ। ਇਹ ਇਹ ਆਦਤ ਹੀ ਹੈ, ਜਦੋਂ ਅਸੀਂ ਆ ਅਸੀਂ ਮੰਡੀ ਚੋਂ ਜਾ ਕੇ ਲਈਏ ਨਾ ਤਾਂ ਗਲੀ 'ਚ ਵੀ ਆ ਜਾਂਦਾ ਕੋਈ ਨਾ ਕੋਈ, ਹਨਾ।
ਸ਼ਰਟ ਤੇ ਜੀ ਫੁੱਲ ਰੇਟ ਹੂੰ
ਹੋ ਗਿਆ ਸੈਟਅਪ ਕਰੀ ਜਾ ਰਹੇ ਤਾਂ ਇਹਨਾਂ ਨੂੰ ਟਾਈਮ ਲੱਗ ਜਾਣਾ, ਗਰਮੀ ਬਹੁਤ ਆ ਨਾ। ਮੈਂ ਤਾਂ ਕਹਿੰਦੀ ਸੀ ਅੰਦਰ ਏਸੀ ਥੱਲੇ ਬਹਿ ਕੇ ਬਣਾਉਂਦੇ। ਗਾਲਾਂ ਕੱਢ, ਗਾਲਾਂ ਕੱਢੋ ਹੁਣ।
ਲੈ ਲੜਕੇ,
ਲੜ ਗਏ। ਚੱਲ ਚਲੋ ਜੀ, ਹੁਣ ਅਸੀਂ ਵੀਡੀਓ ਬਣਾ ਲਈਏ, ਫਿਰ ਦਿਖਾਉਣੇ ਅਗਲੇ ਤੁਹਾਨੂੰ ਕੰਟੀਨਿਊ ਕੀ ਕਰਦੇ ਆ। ਚੱਲ
ਹੁਣ ਅਸੀਂ ਬਣਾਉਣ ਘੈਂਟ ਘੈਂਟ ਵੀਡੀਓ, ਸ਼ਾਰਟ ਵੀਡੀਓ ਤੇ ਬਲੌਗਿੰਗ ਵੀਡੀਓ। ਆਲੂ ਗੰਢੇ ਲੈਣੇ ਤਾਂ ਦੱਸ ਦੋ, ਕਿਸੇ ਨੇ ਬੰਦਾ ਆਇਆ ਵਾ ਵੇਚਣ ਵਾਸਤੇ।
ਆਹੋ, ਹਜੇ ਬਾਹਰ ਵੀ ਵੇਖ ਕੇ ਰੋਕਾ ਭਲਾ ਜਿਹੜਾ ਜਿਹੜਾ ਪੱਟਿਆ ਸੀ ਓਡਾ ਓਡਾ ਫੇਰ ਹੋ ਗਿਆ ਹੋਵੇ।
ਹਾਂ, ਕਿਸੇ ਦੇ ਪੱਠੇ ਲੈ ਕੇ ਜਾਣੇ ਤੇ ਸਾਡੇ ਘਾਹ ਬਹੁਤ ਖੜਾ ਵਾ ਬਾਹਰ।
ਮਸਾਂ ਪੱਟਿਆ ਸੀਗਾ, ਉਹ ਫੇਰ ਭਲਾ ਓਡਾ ਹੀ ਹੋ ਗਿਆ ਹੋਵੇ। ਆਪਾਂ ਗਏ ਨਹੀਂ ਤਿੰਨ ਚਾਰ ਦਿਨ ਹੋ ਗਏ। ਹੈਲੋ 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 ਭੈਂਸ ਵੀਰੇ, ਕਿੰਨੇ ਵਜੇ ਸੁੱਤੇ ਸੀ ਤੇ ਕਿੰਨੇ ਵਜੇ ਉੱਠੇ ਅੱਜ? ਹੈਂ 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 ਫੇਰ ਦੁਬਾਰਾ ਕਿੰਨੇ ਵਜੇ ਸੁੱਤੇ ਉੱਠ ਕੇ? ਚੰਨ ਨਾ ਪਾਓ, ਚੰਨ ਨਾ ਪਾਓ। ਸੁਬਾਹ ਕਿੰਨੇ ਵਜੇ ਉੱਠੇ?
ਪੰਜ ਵਜੇ।
ਸੁਬਾਹ ਪੰਜ ਵਜੇ ਉੱਠੇ ਤੇ ਫਿਰ ਦੁਬਾਰਾ ਹੁਣ ਕਿੰਨੇ ਵਜੇ ਸੁੱਤੇ?
ਸੱਤ ਵਜੇ।
ਦਸ ਵਜੇ,
ਸੱਤ ਵਜੇ।
ਸੱਤ ਵਜੇ, ਸਵੇਰ ਪੰਜ ਵਜੇ ਉੱਠ ਕੇ ਤੇ ਦਿਨ ਦੇ ਦਸ ਸੱਤ ਵਜੇ ਫੇਰ ਆ ਕੇ ਪੈ ਗਏ ਆ। ਥੱਕ ਗਏ ਹੈਂ? ਹਾਂ, ਚਲੋ ਉੱਠ ਫੜਾ ਹੁਣ, ਕਰਕੇ ਕੰਮ ਕਰ ਕੋਈ। ਬਾਹਰ ਬੂਟੇ ਨੂੰ ਅੱਗ ਲਾਉਣ ਵਾਲੀ ਪਈ ਆ, ਘਾਹ ਨੂੰ। ਹੈਂ,
ਨਹੀਂ ਕੰਮ ਕਰਨਾ ਕੋਈ ਵੀ।
ਕਿਉਂ ਕਾਹਤੋਂ ਨਹੀਂ ਕਰਨਾ?
ਐਸ਼ ਲਿਖੀ ਹੈ ਜੱਟ ਦੇ ਮੁਕੱਦਰਾਂ 'ਚ।
ਬਾਹਲੀ ਜ਼ਿਆਦਾ ਐਸ਼ ਲਿਖੀ ਆ। ਉੱਠ ਖੜ, ਜਿਹੜੀ ਐਸ਼ ਲਿਖੀ ਆ ਜਾ ਕਰਾ ਕੇ ਲੈ ਕੇ ਆਵਾ ਬਾਹਰ। ਆ ਜਾ, ਘਾਹ ਪੁੱਟਣ ਵਾਲਾ ਪਿਆ ਭੱਜਿਆ। ਆ ਜਾ, ਐਸ਼ ਕਰਾ ਕੇ ਲੈ ਕੇ ਆਵਾ, ਨਾਲੇ ਘਾਹ ਪੁੱਟਾਂਗੇ, ਨਾਲੇ ਤੇ ਡਾਂਸ ਕਰਾਂਗੇ ਟੇਂਗੇ ਟੇਂਗੇ ਵਾਲਾ।
ਚੱਲ।
ਚੱਲ ਮੇਰੀ ਗੱਲ ਸੁਣ, ਤੂੰ ਮੈਨੂੰ ਟੇਂਗੇ ਟੇਂਗੇ ਵਾਲਾ ਡਾਂਸ ਕਰਕੇ ਵਿਖਾ ਦੇ ਹੈ ਇੱਕ ਵਾਰੀ, ਤੇ ਤੈਨੂੰ ਤੈਨੂੰ ਮਾਫੀ, ਸਾਰਾ ਘਾਹ ਮੈਂ ਸਾੜ ਕੇ ਆਉਂਗੀ ਬਾਹਰ।
ਮੈਂ ਕਰ ਦੇਣਾ ਵਾ।
ਹੈ? ਹਾਂ, ਫਿਰ ਘਾਹ ਵੀ ਮੈਂ ਆਪੇ ਸਾੜ ਆਉਂਗੀ। ਚੱਲ ਤੂੰ ਕਰ ਔਨ ਕੈਮਰਾ।
ਹੂੰ।
ਸ਼ਰਤ ਆ ਪਰ ਇੱਕ ਔਨ ਕੈਮਰਾ ਕਰਨਾ ਪੈਣਾ ਹੈ ਨਾ। ਕਿਉਂ ਨੀ ਔਨ ਕੈਮਰਾ? ਸ਼ਰਤ ਆ ਵੀ ਘਾਹ ਪੱਟ ਕੇ ਮੈਂ ਆਊਂ। ਘਾਹ ਤਾਂ ਤੇਰਾ ਪੱਟਿਆ ਪਿਆ ਵਾ ਤੇ ਘਾਹ ਨੂੰ ਅੱਗ ਮੈਂ ਲਾ ਕੇ ਆਉਂਗੀ।
ਅੱਗ ਲਾਉਣ ਨੂੰ ਤਾਂ ਵੀਹ ਹੋ ਗਈ ਹੈ।
ਸਿਰਫ ਘਾਹ ਨੂੰ ਹੀ ਲਾਉਣੀ ਆ, ਅੱਗ ਲਾਉਣੀ ਔਰ ਫਿਰ ਲੋਕਾਂ ਦੇ ਘਰਾਂ 'ਚ ਨੀ ਅੱਗ ਲਾਉਂਦੀ ਫਿਰਦੀ। ਮੈਨੂੰ ਪਤਾ ਤੂੰ ਜਿੱਥੋਂ ਬੋਲਦਾ ਵਾ। ਚਲ ਉੱਠ ਫਿਰ, ਚੱਲ ਗਏ।
ਸੁੱਤਾ ਪਿਆ ਵਾ।
ਸੁੱਤੇ ਪਏ ਨੂੰ ਮੈਂ ਤੈਨੂੰ ਇਹ ਦੱਸਿਆ ਵੀ ਪੰਜ ਵਜੇ ਉੱਠ ਕੇ ਤੇ ਦਸ ਵਜੇ ਫਿਰ ਪੈ ਜਾਣਾ। ਇਹ ਕੋਈ ਸੌਣਾ? ਸਾਰੀ ਰਾਤ ਵੀ ਆਪਾਂ ਸੁੱਤੇ ਰਹਿੰਦੇ ਹਾਂ।
ਤੇ ਰਾਤ ਨੂੰ ਪੈਣਾ ਵੀ ਦੋ ਵਜੇ ਆ ਕੰਮ ਕਰਨ ਵੇੜ ਕੇ ਸਾਂ।
ਨਾ ਦੋ ਵਜੇ ਸੌਣਾ ਤੇ ਫਿਰ ਕੀ ਹੋ ਗਿਆ? ਤੇਰਾ ਤਾਂ ਉਹ ਹਿਸਾਬ ਹੋ ਗਿਆ ਨਾ, ਮੈਂ ਰਾਤ ਵਾਲੀਆਂ ਡਿਊਟੀਆਂ ਲਈ ਹਨਾ।
ਹਾਏ।
ਜਦੋਂ ਕੰਮ ਤੇ ਸੀ ਉਦੋਂ ਵੀ ਵਿਚਾਰਾ ਸਵੇਰ ਦੀ ਨਹੀਂ ਸੌਂਦਾ ਹੁੰਦਾ ਸੀ ਦੋ ਚਾਰ ਘੰਟੇ, ਤੇ ਹੁਣ ਜੇ ਨਹੀਂ ਕੰਮ ਤੇ ਜਾਂਦਾ ਤੇ ਹੁਣ ਵੀ ਰਾਤ ਨੂੰ ਸਾਰਾ ਰਾਤ ਕੰਮ ਕਰਨ ਲੱਗਾ ਰਹਿੰਦਾ।
ਆਨਲਾਈਨ ਬਿਜ਼ਨਸ ਕਰਦਾ ਨਾ ਮੈਂ, ਕੰਮ ਆਉਂਦਾ ਹੀ ਬਹੁਤ ਮੇਰੇ ਤੋਂ, ਮੇਰੇ ਕੋਲੇ।
ਆਹੋ, ਤੇ ਉਹਨਾਂ ਨੂੰ ਵੀ ਪੁੱਛ ਲੈ ਜੇ ਫੋਨ ਲਾ ਕੇ ਹੁਣ। ਸੱਚ ਇੱਕ ਘੰਟੇ ਤੋਂ ਮਿੰਨਤਾਂ ਹੋ ਰਹੀਆਂ ਕਿ ਉੱਠ ਖੜ, ਉੱਠ ਖੜ, ਉੱਠ ਖੜ। ਆ ਪਿਆ ਵਾ, ਦੱਸੋ ਕੋਈ ਦੇਸੀ ਨੁਸਖਾ, ਆਲਸੀ ਬੰਦਿਆਂ ਨੂੰ ਉਠਾਉਣ ਦਾ ਦੇਸੀ ਨੁਸਖਾ ਕੋਈ ਦੱਸੋ, ਜਿਹੜੇ ਰਾਤ ਨੂੰ ਜਾਗਦੇ ਰਹਿੰਦੇ ਤੇ ਜਿਹੜੇ ਪਏ ਰਹਿੰਦੇ ਆ। ਸੌਣਾ ਵੀ ਹੈ ਨਹੀਂ ਗਾ, ਜਾਂ ਤਾਂ ਬੰਦਾ ਦੋ ਚਾਰ ਘੰਟੇ ਸੌਂ ਕੇ ਨੀਂਦ ਪੂਰੀ ਕਰ ਲੇ। ਉੱਠ।
ਵੇਚ ਛੱਡ ਗਿਆ ਫਿਰ।
ਇਹ ਅਸੀਂ ਕਿੱਥੋਂ ਛੱਡਿਆ ਵਾ? ਲਾਈਟ ਹੈ ਨਹੀਂ।
ਸੋਈਏ।
ਹਾਏ ਰੱਬਾ।
ਲਾ ਥਰਮਾ ਪਾਟ ਨੂੰ ਫੋਨ।
ਹਾਏ। ਕਹਿੰਦਾ ਇਹ ਮੈਂ ਤਾਂ ਵੇਖ ਕੇ ਤੇ ਵੀ ਸੌਣ ਉੱਤੋਂ ਉੱਤੋਂ ਕਿਹਾ ਤੇ ਸੌਣ ਨੂੰ ਕਿੱਡੀ ਛੇਤੀ ਤਿਆਰ ਹੋ ਗਿਆ। ਇੰਨੀ ਜਿੰਨੀ ਛਾਲ ਮਾਰ ਕੇ ਇਹ ਉੱਠਿਆ ਵਾ ਉਹਦੇ ਘਰ ਸੌਣ ਵਾਸਤੇ ਤੇ ਇਹਦੀ ਛੱਡਣ ਵਾਸਤੇ ਕਹਿਣ ਤੇ ਉਨੀ ਛਾਲ ਮਾਰ ਕੇ ਜੇ ਕਿਤੇ ਉੱਠਦਾ ਵੀ ਘਾਹ ਨੂੰ ਅੱਗ ਲਾਈਏ।
ਅੱਗ ਦੀ ਗੱਲ ਦਾ ਕਰ ਵੀਡੀਓ ਚ।
ਹੈਂ? ਨਹੀਂ ਤੇ ਘਾਹ ਤਾਂ ਹੁਣ ਸਾੜਨਾ ਹੀ ਆ, ਉਹ ਕੀ ਕਰਾਂਗੇ, ਉਹਦਾ ਕੀ ਕਰਨਾ ਆਪਾਂ? ਹੈ
ਅਸੀਂ ਚੱਲੇ ਆਂ ਘਾਹ ਦਾ ਨਾਮੋ ਨਿਸ਼ਾਨ ਮਟਾਉਣ।
ਆ ਜਾਓ, ਤੁਹਾਨੂੰ ਵੀ ਵਿਖਾਉਣੇ, ਤੁਸੀਂ ਵੀ ਸਾਡੇ ਨਾਲ ਨਾਲ ਚੱਲੋ ਨਾ। ਉੱਥੇ ਬਹੁਤ ਘਾਹ ਹੋ ਗਿਆ ਸੀਗਾ ਐਵੇਂ ਹੀ, ਬਾਅਦ ਚ ਇਹਨਾਂ ਨੇ ਕਿਹਾ ਲੈਂਟਰ ਪਾਉਣਾ ਵਾ ਤੇ ਅਸੀਂ ਮਿਸਤਰੀ ਰੋਕ ਤੇ। ਮੈਂ ਤਾਂ ਕਹੀ ਆਈ ਫਰਸ਼ ਫੂਸ਼ ਬਣਾ ਕੇ ਤੇ ਗਮਲੇ ਗੁਮਲੇ ਰੱਖ ਕੇ ਸੋਹਣਾ ਜਿਹਾ ਬਣਾ ਦਿੰਦੇ। ਕਹਿੰਦੇ ਨਹੀਂ, ਲੈਂਟਰ ਪਾਉਣਾ। ਮੈਂ ਕਿਹਾ ਚਲੋ ਲੈਂਟਰ ਪਾਉਣਾ ਤੇ ਚਲੋ ਚੱਲੀਏ। ਚਾਬੀ ਚੱਕ ਲਈ ਜਿੰਦੇ ਦੀ?
ਜਿੰਦਾ ਦੇਸੀ ਲੱਗਾ।
ਦੇਸੀ ਜਿੰਦਾ ਲੱਗਾ ਉਹ ਸੱਚ ਉਹਦਾ ਕੁੰਡਾ ਟੁੱਟ ਗਿਆ ਸੀ, ਨਵਾਂ ਲਿਆ ਕੇ ਗੇਟ ਲਾਇਆ ਸੀ। ਤੇ ਕੀ ਲੈ ਕੇ ਆਵਾਂ?
ਉਹ ਤਾਂ ਲੈ ਕੇ ਆ ਨੌ ਵਾਸਤੇ।
ਡੱਬੀ ਸੀ ਲੈ ਆਉਣੀ। ਤੇ ਉਹ ਨਵਾਂ ਲਿਆ ਕੇ ਗੇਟ ਲਾਇਆ ਤੇ ਉਹ ਤਾਂ ਮਹੀਨੇ ਕੁ ਬਾਅਦ ਉਹਦਾ ਥੱਲੇ ਵਾਲਾ ਕੁੰਡਾ ਟੁੱਟ ਵੀ ਗਿਆ। ਹੁਣ ਵੈਲਡਿੰਗ ਕਰਨ ਵਾਲਾ ਕੋਈ ਆਇਆ ਨਾ, ਉਹ ਤੋਂ ਵੈਲਡਿੰਗ ਕਰਾਵਾਂਗੇ। ਇੱਥੇ ਮਾਚਿਸ ਪਈ ਸੀ, ਆਵੇ ਲੱਭ ਗਈ, ਮਿਲ ਗਈ। ਆਪਾਂ ਚੱਕ ਲਈ ਆ ਮਾਚਿਸ ਤੇ ਹੁਣ ਆਪਾਂ ਚੱਲੇ ਆ ਬਾਹਰ ਨੂੰ, ਹਨਾ। ਉਹ ਜਾ ਕੇ ਪਹਿਲੇ ਹੀ ਖੜ ਗਏ ਦਰਵਾਜ਼ਾ ਖੋਲ੍ਹਣ ਨੂੰ। ਧੁੱਪ ਵੀ ਬਹੁਤ ਆ, ਕਹਿਣਗੇ ਆਥਣੇ ਨੀ ਕੰਮ ਕਰਾਉਂਦੀ, ਧੁੱਪੇ ਹੀ ਕਰਾਉਂਦੀ। ਕੀ ਕਰਾਂ ਹੁਣ, ਟਾਈਮ ਹੀ ਧੁੱਪੇ ਲੱਗਦਾ। ਆਥਣੇ ਕੁਲਵੀਰ ਆ ਜਾਂਦਾ ਸ਼ਾਮ ਦੇ ਟਾਈਮ, ਜਦੋਂ ਕੁਲਵੀਰ ਆ ਜਾਂਦਾ ਤੇ ਫਿਰ ਕੰਮ ਆਪਣੇ ਤੋਂ ਵਿੱਚ ਹੀ ਰਹਿ ਜਾਂਦੇ ਆ। ਚਲੋ ਵੇਖ ਕੀ ਮਾਹੌਲ ਆ, ਦੁਬਾਰਾ ਤਾਂ ਨੀ ਘਾਹ ਉੱਗਿਆ ਸੀ, ਸਾਰੀ ਸਫਾਈ ਕਰਕੇ ਗਏ, ਸਾਰਾ ਪੱਟ ਕੇ ਗਏ ਸੀ। ਵੇਖਦੇ ਹਾਂ ਹੁਣ ਆਪਾਂ।
ਇਹ ਸਾਡਾ ਦੇਸੀ ਜਿੰਦਾ,
ਦੇਸੀ ਜਿੰਦਾ ਕੀ ਆ ਵੇਖ ਤਾਂ ਕੁੰਡਾ ਹੀ ਟੁੱਟ ਗਿਆ ਵੈਲਡਿੰਗ ਕਰਾਉਣ ਵਾਲਾ।
ਮਹਿੰਗਾ ਜਿੰਦਾ ਲੈ ਕੇ ਆਂਦਾ, ਦਰਵਾਜ਼ਾ ਗੁੱਸਾ ਵੀ ਗੁੱਸੇ ਹੋ ਗਿਆ।
ਆਹੋ ਉਹ ਵਾਲਾ ਜਿੰਦਾ ਪਾਇਆ ਸੀ ਤਾਂ ਕੁੰਡਾ ਟੁੱਟਿਆ ਸੀ ਜਿਹੜਾ ਘਰੇ ਆ। ਹਾਏ ਤੇ ਆ ਕਾ ਉੱਡੀ ਜਾਂਦੇ ਆ। ਸ਼ੁਕਰ ਆ ਨਹੀਂ ਉੱਗਿਆ, ਸ਼ੁਕਰ ਆ ਨਹੀਂ ਉੱਗਿਆ ਗਾ ਹਜੇ ਤੱਕ ਤਾਂ ਖੈਰ ਸੁੱਖ, ਬਸ ਆਹੀ ਇਕੱਠਾ ਕਰਕੇ ਗਈ।
Welcome to Kulveer home, welcome to Kulveer home.
ਸ਼ੁਕਰ ਆ, ਮੈਨੂੰ ਤਾਂ ਐਂ ਸੀ ਵੀ ਵੱਡਾ ਵੱਡਾ ਚੜ ਗਿਆ ਹੋਊਗਾ ਉਧਰ ਹੀ, ਉਧਰ ਤਾਂ ਆਪਾਂ ਛੱਡ ਕੇ ਗਏ ਸੀ ਆਪ, ਹਨਾ।
ਹੁਣ ਇਹਦੇ ਚ ਖੋਦਣਾ ਪੈਣਾ, ਖੋਦਣਾ ਪੈਣਾ ਇਹਦੇ ਚੋਂ।
ਹੁਣ ਇਹਨੂੰ ਅੱਗ ਕਿਵੇਂ ਲਾਈਏ? ਖੋਦਣਾ ਨਹੀਂ ਪੈਣਾ ਇਹਨੂੰ, ਹੇਠਾਂ ਉੱਤੇ ਕਰਕੇ ਜਾਂ ਤਾਂ ਖਿਲਾਰ ਦਈਏ ਧੁੱਪੇ, ਜੇ ਸਾਰਾ ਧੁੱਪ ਜੀ ਲੱਗ ਜੂਗੀ ਨਾ, ਬਾਅਦ ਚ ਵੇਸਟ ਮਟੀਰੀਅਲ ਜੇ ਸਾਰਾ ਸੜ ਜੂ।
ਹਾਂ, ਕਹੀ ਲੈ ਕੇ ਆਵਾਂ।
ਹਾਂ ਕਹੀ ਚੱਕ ਕੇ ਲੈ ਕੇ ਆਓ, ਕਹੀ ਦੇ ਨਾਲ ਤੁਸੀਂ ਖੋਦੋ ਤੇ ਮੈਂ ਵੇਖਦੀ ਅੰਦਰ ਕੀ ਮਾਹੌਲ ਆ। ਹਾਂ ਇਹ ਨਵੀਂ ਭਰਤੀ ਪਾਈ ਕਰਕੇ ਬੈਠਾ ਐ। ਇੱਥੇ ਇੱਕ ਟਰਾਲੀ, ਅੱਧੀ ਕੁ ਟਰਾਲੀ ਹੋਰ ਭਰਤੀ ਦੇ ਪੈ ਜੂਗੀ। ਨਵੀਂ ਪਾਈ ਸੀ ਨਾ, ਬਹੁਤ ਨੀਵਾਂ ਥਾਂ ਸੀ ਇੱਥੇ ਤਾਂ, ਵਿਚਾਰੇ ਪਸ਼ੂ ਵੀ ਸਾਡੇ ਔਖੇ ਹੁੰਦੇ ਹੁੰਦੇ ਸੀ ਤੇ ਬਾਅਦ ਚ ਭਰਤੀ ਪਾ ਕੇ ਤੇ ਅਸੀਂ ਕਰਤਾ। ਟੈਂ ਟੈਂ ਟੈਂ। ਇੱਧਰ ਵੀ ਸਾਡੇ ਸਾਰੇ ਟੀਨਾਂ ਪਾਈਆਂ ਹੋਈਆਂ ਅੰਦਰ। ਪਹਿਲੋਂ ਆ ਵੀ ਸਾਡਾ ਕਮਰਾ ਬਹੁਤ ਡੂੰਘਾ ਸੀ, ਤੂੜੀ ਤੂੜੀ ਸੀ, ਇਹਨਾਂ ਨੇ ਐਵੇਂ ਉੱਤੇ ਰੂੜੀ ਖਿਲਾਰ ਕੇ ਰੱਖਤੀ, ਇੰਨਾ ਨੀ ਗਾ ਵੀ ਭਰਤੀ ਪਾਈ ਹੈ ਥੱਲੇ ਬੈਠੂਗਾ। ਹੁਣ ਇੱਥੇ ਅਸੀਂ ਤਾਂ ਹੀ ਫਰਸ਼ ਨਹੀਂ ਹੈ ਬਣਾਉਂਦੇ ਪਏ, ਜਿੰਨਾ ਬਹਿਣਾ ਇੱਕ ਵਾਰੀ ਬਹਿ ਜਾਊ। ਆ ਗਏ, ਆਉਂਦੇ ਪਏ ਆ, ਵੇਖਦੇ ਹੁਣ ਕੀ ਕਰਦੇ। ਮੇਰੇ ਗਮਲੇ ਵੇਖੀ ਸਾਰੇ ਪੌਦੇ ਗਮਲਿਆਂ ਵਾਲੇ ਸੁੱਕ ਗਏ। ਇਧਰ ਚੱਕਰ ਨਹੀਂ ਨਾ ਵੱਜਦਾ ਰਿਹਾ। ਇੱਧਰਲੇ ਗਮਲੇ ਵੀ ਵਿਚਾਰੇ ਲੈ, ਕੋਈ ਪੌਦਾ ਨਹੀਂ ਇੱਥੇ ਦੁਬਾਰਾ ਸਾਰਿਆਂ ਚ ਲਾਉਣਾ। ਇੱਕ ਦਿਨ ਨਾ ਮਿੱਟੀ ਨਹੀਂ ਸਹੀ ਪਈ ਇਹਨਾਂ ਨੇ, ਉਵੇਂ ਮਿੱਟੀ ਪੱਥਰ ਵਾਲੀ ਆ ਗਈ ਐਤਕੀ। ਗਿੱਲਾ ਹਜੇ ਤਾਂ ਬਹੁਤ ਜ਼ਿਆਦਾ ਹਨਾ,
ਹੂੰ,
ਗਿੱਲਾ ਬਹੁਤ ਜ਼ਿਆਦਾ ਗਿੱਲਾ ਹਜੇ।
ਮੀਂਹ ਪੈ ਗਿਆ ਨਾ ਫੇਰ।
ਹਾਂ ਮੀਂਹ ਕੱਲ ਫੇਰ ਮੀਂਹ ਪੈ ਗਿਆ ਨਾ, ਜੇ ਕੱਲ ਦਾ ਮੀਂਹ ਨਾ ਨਾ ਪੈਂਦਾ ਪਹਿਲੋਂ ਅੱਗ ਲਾ ਜਾਂਦੇ ਠੀਕ ਸੀ। ਹੁਣ ਇਹ ਸ਼ਾਮ ਤੱਕ, ਸ਼ਾਮ ਨੂੰ ਹੀ ਲਾ ਕਰਕੇ ਜਾਵਾਂਗੇ ਇਹਨੂੰ ਸਹੀ, ਤੇ ਇਹਨੂੰ ਉਹ ਕਰ ਦੋ। ਅਸੀਂ ਸਿਆਲ ਸਾਰਾ ਸਿਆਲ ਇੱਥੇ ਧੂਣੀ ਲਾ ਕੇ ਬੈਠੇ ਰਹਿੰਦੇ ਹੁੰਦੇ ਆ।
ਤੁਸੀਂ ਲੈ ਕੇ ਮੈਂ ਲੈ ਜਾਓ।
ਹਰਾ ਹਰਾ ਤਾਂ ਬਹੁਤ ਸੋਹਣਾ ਲੱਗਦਾ ਸੀ, ਹੁਣ ਤਾਂ ਸੁੱਕ ਗਿਆ। ਹੁਣ ਕੀ ਕਰਨਾ? ਹਾਂ, ਖਲਾਰ ਜੇ ਦਿਓ, ਬਾਅਦ ਚ ਅਹ, ਸ਼ਾਮ ਜੀ ਨੂੰ ਆਣ ਕੇ ਕਰ ਜਾਂਗੇ। ਉਹ ਲਾਤਾ ਨਾ ਠਾ ਕੇ ਕੰਮ ਚੋਂ, ਕਹਿੰਦੇ ਸੀ ਏਸੀ ਛੱਡ ਕੇ ਦਿਓ, ਕਿ ਏਸੀ ਥੱਲੇ ਪੈਣਾ। ਮੈਂ ਕਿਹਾ ਕਿਉਂ, ਕੰਮ ਕਰੀਏ ਪਹਿਲਾਂ, ਫਿਰ ਏਸੀ ਥੱਲੇ ਪਾਉ। ਗਰਮੀ ਜੀ ਘਟਣ ਦਾ ਨਾਂ ਹੀ ਨਹੀਂ ਲੈਂਦੀ ਹੈ ਨਾ। ਬਹੁਤ ਆ ਨਾ, ਥੱਕ ਕੇ ਸਾਹ ਚੜ ਗਿਆ। ਗਰਮੀ ਜੀ ਘਟਣ ਦਾ ਨਾਂ ਹੀ ਨਹੀਂ ਲੈਂਦੀ। ਹੂੰ ਸਾਹ ਲੈ ਬੇਇੱਜ਼ਤੀ ਥੋੜ੍ਹਾ ਕਰਕੇ ਪੁੱਛਦੀ ਸੀ।
ਆਨਲਾਈਨ ਬੇਇੱਜ਼ਤੀ ਨਾ ਕਰ ਮੇਰੀ। ਉਹ ਹੀ ਵੜ ਦੇ।
ਵੱਢ ਦੋ।
ਇਹ ਸ਼ਾਮ ਨੂੰ ਸਹੀ।
ਸ਼ਾਮ ਨੂੰ ਵੱਢਦੇ ਹੁਣ, ਉੱਥੇ ਧੁੱਪ ਬਾਹਲੀ ਆ। ਆਏ ਨੂੰ ਧੁੱਪੇ ਧੁੱਪੇ ਖਿਲਾਰ ਦਿਓ। ਇਹ ਤਾਂ ਮੈਂ ਜਾਣ ਕੇ ਆਈ ਸੀ ਤੁਹਾਨੂੰ ਲੈ ਕੇ, ਮੈਨੂੰ ਪਤਾ ਹੀ ਸੀ ਵੀ ਇੱਥੇ ਗਿੱਲਾ ਹੋਊਗਾ। ਮੈਂ ਕਿਹਾ ਇਹਨੂੰ ਧੁੱਪ ਲੱਗ ਜੂਗੀ ਨਾ, ਇਹਨੂੰ ਧੁੱਪੇ ਧੁੱਪੇ ਖਿਲਾਰ ਦੋ। ਮਿੱਟੀ ਜਿਹੀ ਇੱਕ ਪਾਸੇ ਹੋ ਜੂਗੀ ਤੇ ਘਾਹ ਘਾਹ ਸੜ ਜੂਗਾ। ਉਹਨੂੰ ਸ਼ਾਮ ਨੂੰ ਕਰ ਦਾਂਗੇ, ਇੱਧਰਲੇ ਨੂੰ ਸ਼ਾਮ ਨੂੰ ਕਰ ਦਾਂਗੇ।
ਪੂਰਾ ਖਲਾਰਦਾ ਘਾਹ ਹੁਣ।
ਚੰਗਾ ਹੋ ਗਿਆ ਖਿਲਾਰਤਾ। ਇੱਧਰ ਵੀ ਧੁੱਪ ਆ ਹੀ ਜਾਣੀ ਵੈਸੇ ਤਾਂ, ਇੰਨੇ ਕੁ ਥਾਂ ਚ ਆਉਂਦੀ ਨਹੀਂ ਹੁੰਦੀ ਵੈਸੇ।
ਐਨ ਉੱਡਣ ਦਾ ਦੱਸ ਦੇ।
ਆਵੇ ਸਾਡੇ ਟਾਇਰ ਲਾਏ ਉੱਪਰ। ਆਵੇ ਉਹ ਆ ਵਿਚਾਰੇ ਨਾ ਬਿਨਾਂ ਪਾਣੀ ਤੋਂ ਹੀ ਉਹ ਬੂਟਾ ਹਰਾ ਰਹਿੰਦਾ ਵਾ। ਤੁਹਾਡਾ ਕੀ ਇਰਾਦਾ ਵੀ ਸ਼ਾਮ ਨੂੰ ਇਹ ਵੀ ਨਾਲ ਹੀ ਅੱਗ ਲੱਗ ਜੂ?
ਸ਼ਾਮ ਨੂੰ ਕਿੱਥੋਂ ਲੱਗ ਜੂ?
ਇਹ ਘਰ 'ਚ ਕੋਈ ਫਲ ਵਾਲਾ ਬੂਟਾ ਤਾਂ ਨਹੀਂ ਲੱਗਾ ਸੀ? ਉਨੀ ਦੇਰ ਆਪਾਂ ਕਰਦੇ ਆ ਇੱਧਰ ਨੂੰ। ਪੱਖਾ ਵੀ ਨਵਾਂ ਹੀ ਸੀਗਾ ਵਿਚਾਰਾ, ਤੇ ਦੇਖੋ ਕੀ ਹਾਲ ਹੋਇਆ ਪਿਆ ਨਾ ਇੱਥੇ ਇਹਦਾ। ਉਹ ਚਿੜੀ ਇਹ ਬੱਚੇ ਇੱਥੇ ਦਿੰਦੀ ਆ ਵਿਚਾਰੀ ਦੇ। ਇੱਕ ਵਾਰੀ ਬੱਚੇ ਡਿੱਗ ਗਏ ਸੀ, ਫਿਰ ਤਾਂ ਚੱਕ ਕੇ ਰੱਖੇ। ਉਹ ਬੈਠੀ ਆ, ਸਾਨੂੰ ਵੇਖ ਕੇ ਉੱਥੇ ਬਹਿ ਗਈ। ਆ ਜਾ, ਆ ਜਾ ਇੱਥੇ ਅੰਦਰ, ਤੇਰਾ ਹੀ ਘਰ ਆ ਭੈਣੇ, ਸਾਡਾ ਨਹੀਂ। ਆ ਜਾ, ਡਰਨਾ। ਅਸੀਂ ਚੱਲੇ ਬਾਹਰ ਨੂੰ, ਚੰਗਾ ਬਾਏ। ਬਹਿ ਜਾ ਤੁਹਾਡੇ ਬੱਚਿਆਂ ਕੋਲ।
ਚੱਲ ਗਈ।
ਹੋ ਗਿਆ ਕੰਮ?
ਕਿੱਥੇ?
ਘਰ ਨੂੰ।
ਸਾਹ ਦਾ ਲੈ ਲੈਣ ਦੇ।
ਸਾਹ ਚੜ ਗਿਆ। ਆ ਜਾਓ, ਦਰਵਾਜ਼ਾ ਖੁੱਲ੍ਹਾ ਰਹਿਣ ਦਿਓ। ਉਹ ਖਿਲਾਰਤਾ ਸੀ ਘਾਹ ਤੇ ਹੁਣ ਇਹਨੂੰ ਲੱਗ ਜੂਗੀ ਧੁੱਪ ਤੇ ਆਣ ਕੇ ਸ਼ਾਮ ਨੂੰ ਇਹਨੂੰ ਕਰ ਦਾਂਗੇ ਨਸ਼ਟ, ਨਸ਼ਟ ਜਾਂ ਡਿਸਟਰੋਏ।
ਗਰਮੀ ਚ ਬਾਹਰ ਲਾ ਲਾ ਪੂਰਾ।
ਬਾਹਰ ਪੂਰਾ ਨਾ ਲਾਇਓ, ਥੋੜਾ ਹੀ ਲਾ ਦਿਓ, ਉਤਲੋ ਕੁੰਡਾ ਹੀ ਲਾ ਦਿਓ, ਥੱਲੇ ਵਾਲਾ ਨਾ ਲਾਇਓ, ਜਿੰਦਾ ਨਾ ਲਾਇਓ। ਆ ਜਾਓ, ਸ਼ਾਮ ਨੂੰ ਫੇਰ ਆਉਣਾ ਹੀ ਆ।
ਉਹ ਮਾੜਾ ਜਿਹਾ ਲਾਉਣ ਲੱਗਾ।
ਚੰਗਾ। ਧੁੱਪ ਅੱਜ ਬਹੁਤ ਜ਼ਿਆਦਾ ਵਾ। ਜਦੋਂ ਬਾਰਿਸ਼ ਤੋਂ ਬਾਅਦ ਧੁੱਪ ਜਾਂ ਗਰਮੀ ਹੁੰਦੀ ਨਾ, ਫਿਰ ਬਹੁਤ ਜ਼ਿਆਦਾ ਪ੍ਰੋਬਲਮ ਹੁੰਦੀ ਹੈ। ਚਲੋ ਜੀ, ਅਸੀਂ ਪਹੁੰਚ ਚੁੱਕੇ ਹੁਣ ਘਰੇ। ਘਰੇ ਕੱਪੜੇ ਸਾਡੇ ਸੁੱਕ ਗਏ ਤੇ ਇਹਨਾਂ ਦੀਆਂ ਪੱਗਾਂ ਲਾਹ ਲਾਂ ਮੈਂ। ਪੱਗਾਂ ਨੂੰ ਨਾ ਰੰਗ ਉੱਡ ਜਾਂਦਾ ਬਾਅਦ ਚ, ਸੁੱਕ ਛੇਤੀ ਜਾਂਦੀਆਂ ਵਾ। ਸਲਾਬੀਆਂ ਜਿਹੀਆਂ ਸੀ ਵੈਸੇ ਤੱਕ ਰਾਤ ਦੇ ਧੋਤੇ।
ਧੁੱਪ ਇੰਨੀ, ਮੈਨੂੰ ਸਮਝ ਨਹੀਂ ਆਉਂਦੀ ਕੱਪੜਿਆਂ 'ਚ ਸਲਾਬ ਕਿੱਥੋਂ ਰਹਿ ਜਾਂਦੀ ਆ। ਕੱਪੜੇ ਲੈ ਜਾਓ ਅੰਦਰ। ਜਾ ਮੈਂ ਕੱਪੜੇ ਲਾ ਲਾਂ।
ਹੁਣ ਅਸੀਂ ਜਾਣਾ ਕੁਲਵੀਰ ਦੇ ਸਕੂਲੇ ਹੈ, ਕੁਲਵੀਰ ਦੇ ਸਕੂਲ ਜਾਣਾ ਅਸੀਂ। ਉਹ ਦੀ ਮਗਰ ਐ ਨੂੰ।
ਪੱਗਾਂ ਲਾ ਕੇ ਲੈ ਕੇ ਆਈ ਮੈਂ ਕਹਿੰਦੀ ਆਰਾਮ ਨਾਲ
ਜੇ ਕਿਸੇ ਨੇ ਕੋਈ ਵੀ ਨੌਲੇਜ ਲੈਣੀ ਹੁੰਦੀ ਤਾਂ ਠੀਕ ਆ, ਸਾਨੂੰ ਕਮੈਂਟ ਬਾਕਸ ਕਰ ਸਕਦਾ ਵਾ, ਇਨਬਾਕਸ ਕਰ ਸਕਦਾ ਵਾ।
ਮਾਰ।
ਕਿਸੇ ਵੀ ਚੀਜ਼ ਬਾਰੇ ਕੁਛ ਵੀ ਪੁੱਛਣਾ ਹੁੰਦਾ, ਫੇਸਬੁੱਕ, ਇੰਸਟਾਗ੍ਰਾਮ, YouTube।
ਪਾਣੀ ਲੈ ਕੇ ਪਹਿਲਾਂ, ਫਿਰ ਤੈਂ ਮਾਰ ਦੇਣੀ ਆ ਪੱਗਾਂ ਦੀਆਂ। ਪਾਣੀ ਲੈ ਕੇ ਦਿੰਦੀ ਤੁਹਾਨੂੰ।
ਲਿਆ ਆਪਾਂ। ਹੋਰ ਦੱਸੋ ਕੀ ਹਾਲ ਚਾਲ? ਜਿਹੜੇ ਜਿਹੜੇ ਵੀਰ ਮੇਰੇ ਨਵੇਂ ਜੁੜੇ ਆ, ਭੈਣਾਂ, ਰੱਜ ਕੇ ਸਪੋਰਟ ਕਰਿਆ ਕਰੋ, ਠੀਕ ਹੈ ਜੀ। ਵੀਡੀਓ ਨੂੰ ਜਿਹੜੇ ਫੁੱਲ ਵਾਚ ਕਰਦੇ ਆ, ਉਹ ਲਾਸਟ ਤੇ ਜਾ ਕੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਓਕੇ ਜੀ, ਆਪਾਂ ਕਰਨ ਲੱਗੇ ਆ ਬੰਦ ਵੀਡੀਓ। ਹੁਣ ਅਸੀਂ ਕੁਲਵੀਰ ਦੇ ਸਕੂਲ ਜਾਣਾ ਵਾ, ਜੇ ਜਾਂਦੇ ਹੋਏ ਬਲੌਗ ਸ਼ੁਰੂ ਕਰਾਂਗੇ, ਦੂਸਰੀ ਆਈਡੀ ਤੇ ਪਾਵਾਂਗੇ, ਅਪਲੋਡ ਕਰਾਂਗੇ, ਕਿਉਂਕਿ ਉਹ ਕੁਲਵੀਰ ਦਾ ਬਲੌਗ ਅਸੀਂ ਕੁਲਵੀਰ ਤੂਰ ਵਾਲੀ ਆਈਡੀ ਤੇ ਅਪਲੋਡ ਕਰਦੇ ਹਾਂ। ਉਧਰ ਜਾ ਕੇ, ਠੀਕ ਹੈ ਜੀ, ਤੁਸੀਂ ਸਾਨੂੰ ਕੁਲਵੀਰ ਤੂਰ ਨੂੰ ਵੀ ਫੋਲੋ ਕਰਕੇ ਰੱਖੋ। ਕੁਲਵੀਰ ਦੇ ਸਾਰੇ ਬਲੌਗ ਉਧਰ ਹੀ ਅਪਲੋਡ ਹੁੰਦੇ ਆ, ਇੱਧਰ ਮਾੜੇ ਮੋਟੇ ਹੁੰਦੇ ਆ। ਓਕੇ ਜੀ, ਬਾਏ ਬਾਏ ਸਰ।
ਜ਼ਿਆਦਾ ਠੰਡਾ ਤਾਂ ਨਹੀਂ ਪਾਣੀ ਕਿਤੇ ਹੋ ਗਿਆ? ਮੈਂ ਬਰਫ਼ ਵਾਲਾ ਵੱਡਾ ਖੁੱਲਾ ਪਾਤਾ ਸੀ ਤੇ ਉਹ ਹੈ।
ਉਦੋਂ ਨਾ ਬਹਿ ਗਈ ਯਾਰ, ਗਰਮੀ ਬਹੁਤ ਆ।
ਹਾਂ, ਗਰਮੀ ਤਾਂ ਹੈਗੀ ਆ।